ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ Navneet Kitchen Vlog ਤੇ। ਸੋ ਅੱਜ ਡਿਊਟੀ ਅੱਜ ਡਿਊਟੀ ਲੱਗ ਗਈ ਆ ਫੇਵਰੇਟ ਚੀਜ਼ ਬਣਾਉਣ ਦੀ, ਤੇ ਅੱਜ ਅਸੀਂ ਬਣਾਉਣ ਲੱਗੇ ਆ ਜੀ ਦਾਲ ਚੌਲ ਮਾਣੀ। ਗੁਰ ਮੈਂ ਨਾ ਆਏ ਟਿਕ ਚਲਿਆ ਸੀ। ਮੈਂ ਪਹਿਲਾਂ ਸਮਝਦੀ ਹੁੰਦੀ ਕਿ ਸ਼ਾਇਦ ਇਹ ਇਕੱਲਾ ਗੁਰਦਾਸਪੁਰ ਪਠਾਨਕੋਟ ਏਰੀਏ 'ਚ ਹੀ ਬਣਦਾ ਹੈ, ਤੇ ਜਦੋਂ ਮੈਂ ਵੀਡੀਓ ਪਾਈ ਨਾ ਇੱਕ, ਤੇ ਉਹਦੇ 'ਚ ਜਦੋਂ ਮੈਂ ਹੁਣ ਕਮੈਂਟ ਪੜ੍ਹਦੀ ਆ ਨਾ, ਉਹਦੇ 'ਚ ਹੁਸ਼ਿਆਰਪੁਰ ਵਾਲੇ ਕਹਿੰਦੇ ਆ ਕਿ ਸਾਡੇ ਬਣਦੀ ਆ, ਅੰਮ੍ਰਿਤਸਰ ਵਾਲੇ ਵੀ ਕਹਿੰਦੇ ਬਣਦੀ, ਗੁਰਦਾਸਪੁਰ ਵਾਲੇ, ਦੀਨਾਨਗਰ, ਮਤਲਬ ਬੜੀ ਦੂਰ ਦੂਰ ਤੱਕ, ਮੈਨੂੰ ਪਤਾ ਨਹੀਂ ਕਿੱਥੇ ਕਿੱਥੋਂ ਤੱਕ ਬਣਦੀ। ਪਰ ਮੈਂ ਪਹਿਲਾਂ ਜਿਹੜਾ ਨਾ ਇਹੀ ਸਮਝਦੀ ਕਿ ਇਹ ਸਿਰਫ ਨਾ ਗੁਰਦਾਸਪੁਰ ਤੇ ਪਠਾਨਕੋਟ ਦੀ ਆ, ਕਾਫੀ ਜਗ੍ਹਾ ਤੇ ਹਨਾ ਬਣਦੀ ਆ ਤੇ ਸਾਰੇ ਇਹਨੂੰ ਪਸੰਦ ਵੀ ਕਰਦੇ ਆ। ਸੋ ਅੱਜ ਆਪਾਂ ਨਾ ਹੈਗਾ ਤੇ ਠੰਡਾ ਮੌਸਮ ਆ ਬੜਾ ਬਾਹਰ, ਤੇ ਅੱਜ ਅਸੀਂ ਲੱਗੇ ਬਣਾਉਣ ਦਾਲ ਚੌਲ ਮਾਣੀ। ਤੇ ਇਹ ਇਮਲੀ ਪਹਿਲਾਂ ਆਪਾਂ ਭੇਲੀ ਠੰਡੇ ਪਾਣੀ 'ਚ, ਤੇ ਹੁਣ ਇਹਨੂੰ ਗਰਮ ਕਰਨ ਡੇ ਆ ਕਿ ਛੇਤੀ ਜਿਹੜੀ ਆ ਇਹ ਪਲਪ ਇਹਦਾ ਜਿਹੜਾ ਬਣ ਜੇ, ਤੇ ਥੋੜੀ ਜਿਹੀ ਹਾਰਡ ਹੀ ਤੇ ਇਹਨੂੰ ਗਰਮ ਕਰਨ ਡੇ, ਤਾਂ ਕਰਕੇ ਪਾਣੀ ਦੇ ਵਿੱਚ ਆਪਾਂ ਇਮਲੀ ਜਿਹੜੀ ਆ ਭਿਓਈ ਹੋਈ ਆ, ਭਿਗੋਈ ਜਪ ਭਿਗੋਈ। ਤੇ ਇੱਧਰ ਰੱਖ ਲਿਆ ਸੀ ਦਾਲ ਲਈ ਪਾਣੀ, ਇਹ ਲੈ ਲਿਆ ਪਾਣੀ, ਤੇ ਇਹਦੇ 'ਚ ਆਪਾਂ ਪਾਉਣੀ ਆ ਛੋਲਿਆਂ ਦੀ ਦਾਲ, ਚਨੇ ਦੀ ਦਾਲ, ਚਨੇ ਦੀ ਦਾਲ। ਤੇ ਜਿਹੜੇ ਅੱਜ ਕੱਲ੍ਹ ਵਾਲੇ ਨਿਆਣੇ ਉਹਨਾਂ ਵਾਸਤੇ ਪੀਲੀ ਦਾਲ, ਪੀਲੀ ਦਾਲ ਹੈ ਨਾ, ਮੋਟੇ ਵਾਲੀ ਹੈ ਨਾ, ਤੇ ਸਾਡੇ ਵਾਸਤੇ ਤੇ ਚਨਿਆਂ ਦੀ ਦਾਲ ਆ, ਛੋਲਿਆਂ ਦੀ ਦਾਲ ਆ ਨਾ। ਤੇ ਇਹਨੂੰ ਬਸ ਆਪਾਂ ਥੋੜ੍ਹਾ ਗਰਮ ਕਰਕੇ ਤੇ ਜਦੋਂ ਇਹਨੂੰ ਆਪਾਂ ਕਰ ਲੈਣਾ ਆ। ਮੇਰੀ ਵੈਸੇ ਵੀਡੀਓ ਹੈਗੀਆਂ ਆ YouTube 'ਤੇ, ਤੁਸੀਂ ਸਰਚ ਕਰ ਸਕਦੇ ਹੋ ਉੱਤੇ ਦਾਲ ਚੌਲ ਮਾਣੀ ਦੀਆਂ, ਮੈਨੂੰ ਲੱਗਦਾ ਮੈਂ ਦੋ ਤਿੰਨ ਵੀਡੀਓਜ਼ ਅੱਗੇ ਪਾਈਆਂ। ਤੇ ਅਸੀਂ ਸੋਚਿਆ ਕਿ ਚਲੋ ਅੱਜ ਵਲੋਗ ਸ਼ੂਟ ਕਰ ਲੈਂਦੇ ਹਾਂ, ਨਾਲੇ ਆਪਾਂ ਬਣਾਉਣ ਲੱਗੇ ਹਾਂ। ਇਹ ਮੈਨੂੰ ਲੱਗਦਾ ਜਦੋਂ ਮੈਂ ਆਵਾਂ ਇਹ ਹਮੇਸ਼ਾ ਮੈਂ ਬਣਾ ਕੇ ਜਾਂਦੀ ਹਾਂ, ਤੇ ਚਲੋ ਜੀ ਇਹ ਵੀ ਖਾ ਲੈਂਦੇ, ਬੱਚੇ ਵੀ ਸਾਰੇ ਪਸੰਦ ਕਰਦੇ ਆ। ਤੇ ਇਹ ਬਸ ਦਾਲ ਧੋ ਲਈ ਆ, ਤੇ ਇੱਧਰ ਹੋ ਗਿਆ ਪਾਣੀ ਗਰਮ, ਤੇ ਇਹਦੇ 'ਚ ਅਸੀਂ ਦੇਣੀ ਪਾ। ਪਾ ਦਿੱਤੀ ਆ, ਤੇ ਦਾਲ ਦੇ ਵਿੱਚ ਪਾਵਾਂਗੇ ਅਸੀਂ ਹਲਦੀ। ਇਹ ਮੈਨੂੰ ਲੱਗਦਾ ਘਰ ਦੀ ਹਲਦੀ ਆ, ਪਤਾ ਨਹੀਂ ਕਿਤਨਾ ਦਾ ਕਲਰ ਹੋਊਗਾ। ਤੇ ਇਹ ਪਾ ਦਿੱਤਾ ਜੀ ਲੂਣ, ਨਮਕ ਸ਼ਮਕ ਡਾਲ ਦੇਤੇ ਹੈਂ ਬਾਅਦ ਚੋਂ। ਕੌੜੀਆਂ ਥੋੜੀ ਜਿਹੀ ਪਾਉਂਦੇ ਫਿਰ। ਇਹ ਪਾ ਦਿੱਤੀ ਆਪਾਂ ਲਾਲ ਮਿਰਚ, ਤੇ ਹੁਣ ਥੋੜੀ ਜਿਹੀ ਉਹ ਦੋ ਸੌਂਫ। ਲਓ ਜੀ, ਇਹਦੇ 'ਚ ਪੈਣੀ ਸੀ ਨਾਲ ਸੌਂਫ, ਤੇ ਇਹ ਬੱਚਾ ਪਾਰਟੀ ਕਹਿੰਦੇ ਕਿ ਅਸੀਂ ਸੌਂਫ ਨਹੀਂ ਖਾਣੀ ਹੈਗੀ। ਸੋ ਇਹਨੂੰ ਆਪਾਂ ਹੁਣ ਚਾਰ ਪੰਜ ਵਿਸਲਾਂ ਮਰਵਾ ਲੈਣੀਆਂ ਇਸ ਤਰ੍ਹਾਂ ਹੀ ਬੰਦ ਕਰਕੇ। ਇਹਦਾ ਕਿੱਥੇ ਆ ਜੀ ਲਿਡ ਇਹਦੀ? ਮਿਰਚਾਂ ਓਏ ਹੋਏ ਹੋਏ ਨੱਕ ਨੂੰ ਚੜ੍ਹ ਗਈਆਂ।
ਚਲੋ ਜੀ, ਦਾਲ ਹੁਣ ਬਣਦੀ ਰਹਿਣੀ ਆਪੇ। ਤੇ ਇੱਧਰ ਆਪਾਂ ਰੱਖਣ ਲੱਗੇ ਆ, ਹੁਣ ਬਣਾਉਣ ਲੱਗੇ ਆ ਇਮਲੀ ਦਾ ਮਾਣੀ। ਇਹ ਵੇਖੋ, ਗਰਮ ਕੀਤਾ ਇਹਨੂੰ ਤੇ ਆ ਇਹਦਾ ਪਲਪ ਜਿਹੜਾ ਵਧੀਆ ਨਿਕਲ ਗਿਆ। ਇਹਨੂੰ ਚੰਗੀ ਤਰ੍ਹਾਂ ਆਪਾਂ ਮਸਲ ਕੇ ਸਾਰਾ ਕੱਢ ਲੈਣਾ ਤੇ ਇਹਨੂੰ ਆਪਾਂ ਛਾਣ ਲੈਣਾ ਹੈ। ਇੱਕ ਪੂਣੀ ਲੈ ਕੇ, ਛਾਨਣੀ ਲੈ ਕੇ ਉਹਦੇ 'ਚ ਆਪਾਂ ਇਹਨੂੰ ਸਾਰੇ ਨੂੰ ਛਾਣ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਇਹਦਾ ਸਾਰਾ ਪਲਪ ਕੱਢ ਲੈਣਾ। ਵਿੱਚ ਹੋਰ ਪਾਣੀ ਪਾਵਾਂਗੇ, ਪਾਣੀ ਥੋੜ੍ਹਾ ਆ, ਫਿਰ ਇਹਨੂੰ ਛਾਣ ਲਈਏ ਤੇ ਫਿਰ ਪਾਣੀ ਹੋਰ ਐਡ ਕਰਾਂਗੇ। ਦੋ ਵਾਰੀ ਇਸੇ ਇਮਲੀ ਦੇ ਵਿੱਚ ਪਾਣੀ ਪਾ ਕੇ ਸਾਰਾ ਇਹਦਾ ਪਲਪ ਆਪਾਂ ਕੱਢ ਲੈਣਾ। ਇਹ ਆਪਾਂ ਪਲਪ ਕੱਢ ਲਿਆ ਉਹਦਾ ਸਾਰਾ ਪਾਣੀ ਪਾ ਕੇ, ਤੇ ਇੱਧਰ ਰੱਖ ਲਿਆ ਸੀ ਤੇਲ, ਤੇ ਤੇਲ ਦੇ ਵਿੱਚ ਪਾਵਾਂਗੇ ਜੀ ਥੋੜ੍ਹੇ ਜਿਹੇ ਮਸਾਲੇ। ਮਸਾਲੇ ਦੇ ਸਭ ਤੋਂ ਪਹਿਲਾਂ ਤੇ ਪਾਵਾਂਗੇ ਜੀ ਆਪਾਂ ਇਹਦੇ 'ਚ ਮੇਥਰੇ। ਮੇਥਰਿਆਂ ਨੂੰ ਹਲਕਾ ਜਿਹਾ ਭੁੰਨ ਕੇ ਇਹਦੇ 'ਚ ਪਾਇਆ ਆਪਾਂ ਸਰ੍ਹੋਂ ਦਾ ਤੇਲ, ਵਿੱਚ ਪਾਤੀਆਂ ਤਿੰਨ ਚਾਰ ਹਰੀਆਂ ਲਾਲ ਮਿਰਚਾਂ। ਨਾਲ ਹੀ ਪਾ ਦੇਣਾ ਆਪਾਂ ਇਹਦੇ 'ਚ ਦੋ ਕੁ ਚਮਚ ਬੇਸਣ ਦੇ। ਬੇਸਣ ਨੂੰ ਭੁੰਨ ਲੈਣਾ। ਨਾਲ ਪਾਵਾਂਗੇ ਆਪਾਂ ਇਹਦੇ 'ਚ ਹਲਦੀ, ਲਾਲ ਮਿਰਚ, ਨਮਕ ਸਵਾਦ ਅਨੁਸਾਰ, ਕਾਲੀ ਮਿਰਚ, ਕਿਉਂਕਿ ਆਰਡਰ ਹੋਇਆ ਹੈ ਵੀ ਇਹ ਜਿਹੜੀ ਹੈ ਤਿੱਖੀ ਬਣਨੀ ਚਾਹੀਦੀ, ਤਿੱਖੀ। ਉਹ ਘੱਟ ਕਰਿਓ। ਲਓ ਜੀ, ਬਸ ਇੰਨਾ ਕੁਝ ਬਣਨਾ ਪੈਣਾ। ਤੇ ਹੁਣ ਆਪਾਂ ਪਾ ਦੇਣਾ ਇਹਦੇ 'ਚ ਪਾਣੀ ਇਮਲੀ ਵਾਲਾ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਹੋਰ। ਲਓ ਜੀ, ਹੁਣ ਆਪਾਂ ਇੰਨਾ ਕੁ ਪਾ ਦੇਣਾ ਇਹਦੇ ਵਿੱਚ ਗੁੜ। ਜੇ ਤੁਹਾਡੇ ਕੋਲ ਗੁੜ ਹੈਗਾ ਗੁੜ ਪਾ ਲਓ, ਜੇ ਖੰਡ ਹੈਗੀ, ਚੀਨੀ ਹੈਗੀ ਤੇ ਉਹ ਤੁਸੀਂ ਪਾ ਸਕਦੇ ਜੀ। ਲਓ ਜੀ, ਗੁੜ ਪਾ ਕੇ ਪਹਿਲੋਂ ਵੀ ਅਸੀਂ ਪਕਾ ਲਿਆ ਉਹਨੂੰ ਦਸ ਕੁ ਮਿੰਟ, ਤੇ ਗੁੜ ਪਾ ਕੇ ਵੇਖੋ ਸੰਘਣੀ ਹੋ ਗਈ ਆ। ਤੇ ਗੁੜ ਪਾ ਕੇ ਇਹਨੂੰ ਆਪਾਂ ਚਾਰ ਪੰਜ ਮਿੰਟ ਹੋਰ ਪਕਾ ਲੈਣਾ ਤੇ ਲਓ ਜੀ, ਬਸ ਮਾਣੀ ਸਾਡਾ ਤਿਆਰ। ਸਾਡੀ ਦਾਲ ਬਣ ਚੱਲੀ। ਦਾਲ ਦਾ ਇਹ ਹੁੰਦਾ ਕਿ ਤੁਸੀਂ ਤੜਕੇ ਤੋਂ ਬਗੈਰ ਵੀ ਜਿਹੜਾ ਇਹਨੂੰ ਮਾਣੀ ਦੇ ਨਾਲ ਖਾ ਸਕਦੇ ਜੇ, ਦਾਲ ਚੌਲ ਮਾਣੀ। ਤੇ ਅਸੀਂ ਵੈਸੇ ਤੜਕਾ ਲਾ ਹੀ ਲੈਂਦੇ ਹਾਂ, ਤੇ ਤੜਕਾ ਜਿਵੇਂ ਬਾਕੀ ਦਾਲਾਂ ਨੂੰ ਲਾਈਦਾ ਉਵੇਂ ਹੀ ਲੱਗਣਾ। ਉਹਦੇ ਲਈ ਆਪਾਂ ਤੇ ਕੱਟ ਲਿਆ ਲਸਣ, ਪਿਆਜ਼, ਅਦਰਕ ਸਾਰਾ ਕੁਛ, ਤੇ ਜਿਵੇਂ ਦਾਲ ਨੂੰ ਤੜਕਾ ਲਾਈਦਾ ਉਵੇਂ ਹੀ ਲਾਉਣਾ ਹੈ। ਤੇ ਬਸ ਫਿਰ ਤੁਹਾਨੂੰ ਹੁਣ ਸਾਰਾ ਕੁਝ ਬਣਾ ਕੇ ਫਿਰ ਦੱਸਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ ਸਾਰਾ ਕੁਝ ਬਣਾ ਕੇ। ਲਓ ਜੀ, ਇਹ ਵੀ ਸਾਡੇ ਬਣ ਗਏ ਗਰਮਾ ਗਰਮ ਚੌਲ ਤੇ ਨਾਲ ਦਾਲ ਤੇ ਨਾਲ ਮਾਣੀ, ਤੇ ਹੁਣ ਬਸ ਸਾਡਾ ਲੰਗਰ ਸ਼ੁਰੂ ਹੋ ਗਿਆ ਆ। ਆਹਾ ਹਾ, ਵੇਖ ਭਾਫਾਂ ਨਿਕਲਦੀਆਂ। ਚਲੋ ਚੱਕੋ, ਖਾਓ। ਬੱਚਾ ਪਾਰਟੀ ਸਾਡੀ ਸਾਰੀ ਬੈਠੀ ਇੱਧਰ। ਹਾਂਜੀ, ਕੀ ਚੱਲਣ ਡਿਆ ਮਹਾਰਾਜ? ਸਭ ਬੈਠੇ ਨੇ ਕੰਬਲਾਂ ਦੇ ਵਿੱਚ।
ਵਾਹਿਗੁਰੂ।
ਖਾਣਾ ਖਾਓ।
ਖਾਣਾ ਕੀ ਬਣਿਆ ਏ?
ਦਾਲ ਚੌਲ ਮਾਣੀ, ਆਵੇ ਮੂੰਹ ਵਿੱਚ ਪਾਣੀ। ਹਾਂਜੀ ਜੀ, ਕਿਵੇਂ ਦਾ ਬਣਿਆ ਫਿਰ?
ਬਹੁਤ ਵਧੀਆ।
ਬਹੁਤ ਵਧੀਆ। ਫੇਵਰਟ ਹੋ ਗਿਆ ਲੱਗਦਾ ਤੁਹਾਡਾ ਇਹ ਵੀ ਫੂਡ, ਕਿਉਂ?
ਹਾਂਜੀ।
ਚਲੋ ਵੀ ਤੁਸੀਂ ਵੀ ਖਾਓ, ਉਠੋ।
ਠੀਕ ਹੈ ਮਾਤਾ ਸ਼੍ਰੀ ਜੀ।
ਮਾਤਾ ਸ਼੍ਰੀ ਜੀ, ਤੁਸੀਂ ਖਾਓਗੇ? ਆਏ ਹਾਏ, ਕਿੱਥੇ ਦੌੜਨ ਲੱਗੇ ਜੀ ਹੁਣ?
ਇਹਨਾਂ ਨੂੰ ਸ਼ਰਮ ਬੜੀ ਆਉਂਦੀ ਹੈ, ਹੈ ਨਾ ਗੁਰਤੇਜ?
ਆਪ ਤੋਂ ਘੱਟ ਹੁੰਦੀ।
ਆ ਆਪ ਨੂੰ ਘੱਟ ਆਉਂਦੀ ਹੈ, ਵੇਖਿਆ।
ਜਵਾਬ ਦਿੰਦਾ ਅੱਗੋਂ।
ਚਲੋ ਫਿਰ ਖਾਓ, ਆਜੋ ਸਾਰੇ ਜਣੇ।